ਇੱਕ ਸਿੱਧੂ ਮੂਸੇ ਵਾਲਾ ਮਰਹੂਮ ਗਾਇਕ, ਉਹਨਾਂ ਦੇ ਪਿਤਾ ਜੀ ਨੇ ਅਨਾਉਂਸਮੈਂਟ ਕਰ ਦਿੱਤੀ ਹੋਈ ਹੈ ਕਿ ਉਹ ਚੁਣਾਵ ਲੜਨਗੇ। ਕਿਵੇਂ ਦੇਖਦੇ ਹੋ ਉਹਨਾਂ ਦੀ ਇਸ ਅਨਾਉਂਸਮੈਂਟ ਨੂੰ?
ਲੋਕਤੰਤਰ ਦੇ ਅੰਦਰ ਹਰ ਇੱਕ ਵਿਅਕਤੀ ਨੂੰ ਅਧਿਕਾਰ ਹੁੰਦਾ ਗਾ। ਕਾਂਗਰਸ ਪਾਰਟੀ ਨੇ ਤੈਅ ਕਰਨਾ ਗਾ ਕਿ ਉਹਨਾਂ ਨੂੰ ਟਿਕਟ ਮਿਲਦੀ ਆ ਜਾਂ ਨਹੀਂ ਮਿਲਦੀ, ਇਹ ਤਾਂ ਉਹਨਾਂ ਦਾ ਆਪਦਾ ਮਾਮਲਾ ਉਹਨਾਂ ਦਾ।
ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ, ਕਿ ਐਸਐਸਪੀ ਦੀ ਵੀ ਕੋਈ ਮਿਲੀ ਭੁਗਤ ਪਾਈ ਗਈ ਉਸ ਪੂਰੇ ਕੇਸ ਦੇ ਵਿੱਚ?
ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕੋ ਇੱਕ ਟੀਚਾ ਗਾ ਕਿ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣਾ ਗਾ। ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬੀਆਂ ਨੂੰ ਨਫ਼ਰਤ ਕਰਦੀ ਆ, ਪੰਜਾਬ ਦੇ ਲੋਕਾਂ ਨੂੰ ਨਫ਼ਰਤ ਕਰਦੀ ਆ, ਪੰਜਾਬ ਦੇ ਸੱਭਿਆਚਾਰ ਨੂੰ ਨਫ਼ਰਤ ਕਰਦੀ ਆ, ਪੰਜਾਬ ਵਿਰੋਧੀ ਹੱਥਕੰਡੇ ਅਪਣਾ ਰਹੀ ਆ, ਪੰਜਾਬ ਵਿਰੋਧੀ ਪਾਲਿਸੀਆਂ ਲੈ ਕੇ ਆ ਰਹੀ ਆ ਔਰ ਪੰਜਾਬ ਦੇ ਲੋਕ ਸਮਾਂ ਆਉਣ ਦੇ ਉੱਤੇ ਭਾਰਤੀ ਜਨਤਾ ਪਾਰਟੀ ਨੂੰ ਵੀ ਸਬਕ ਸਿਖਾਉਣਗੇ।
ਅੱਜ ਕਈ ਨਵੇਂ ਚੇਅਰਮੈਨਾਂ ਦੇ ਵੱਲੋਂ ਆਪਣੇ ਅਹੁਦੇ ਸੰਭਾਲੇ ਗਏ ਨੇ। ਸਾਡੇ ਨਾਲ ਵਿੱਤ ਮੰਤਰੀ ਹਰਪਾਲ ਚੀਮਾ ਨੇ, ਜਿਹੜੇ ਨਿੱਜੀ ਤੌਰ ਤੇ ਅੱਜ ਇੱਥੇ ਪਹੁੰਚੇ ਨੇ ਪਨਸਪ ਦੇ ਚੇਅਰਮੈਨ ਨੂੰ ਉਹਨਾਂ ਦਾ ਅਹੁਦਾ ਸੰਭਾਲਣ ਦੇ ਲਈ। ਸਰ, ਕਿਵੇਂ ਦੇਖਦੇ ਹੋ ਨਵੇਂ ਜਿਹੜੇ ਚੇਅਰਮੈਨ ਨਿਯੁਕਤ ਕੀਤੇ ਨੇ, ਕੀ ਕੁਝ ਉਹਨਾਂ ਨੂੰ ਗਾਈਡਲਾਈਨਸ ਦਿੱਤੀਆਂ ਜਾ ਰਹੀਆਂ?
ਦੇਖੋ, aam aadmi party ਆਪਣੇ ਸਾਰੇ ਵਲੰਟੀਅਰਾਂ ਦਾ, ਆਪਣੇ ਸਾਰੇ ਉਹਨਾਂ ਪੁਰਾਣੇ ਲੀਡਰ ਸਾਹਿਬਾਨ ਦਾ ਲਗਾਤਾਰ ਮਾਨ ਸਨਮਾਨ ਦੇ ਰਹੀ ਹੈ। ਸਮੇਂ-ਸਮੇਂ ਸਿਰ ਸਾਰਿਆਂ ਨੂੰ ਚੇਅਰਮੈਨੀਆਂ ਮਿਲ ਰਹੀਆਂ ਨੇ। ਅੱਜ ਸਾਡੇ ਛੋਟੇ ਭਰਾ ਪ੍ਰਭਵੀਰ ਸਿੰਘ ਬਰਾੜ ਜੀ ਨੂੰ ਚੇਅਰਮੈਨੀ ਮਿਲੀ ਆ, ਉਹਨਾਂ ਨੂੰ ਮੁਬਾਰਕਬਾਦ ਦੇਣ ਲਈ ਪਹੁੰਚੇ ਸੀ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਔਰ ਦੂਸਰਾ, ਉਹਨਾਂ ਨੇ ਅੱਜ ਕਮਿਟਮੈਂਟ ਕੀਤੀ ਹੈ ਕਿ ਮੈਂ ਬਿਲਕੁਲ ਡਿਪਾਰਟਮੈਂਟ ਨੂੰ ਉਚਾਈਆਂ ਤੇ ਬੁਲੰਦੀਆਂ ਤੇ ਲੈ ਕੇ ਜਾਊਂਗਾ ਔਰ ਬਿਲਕੁਲ ਜਿਹੜਾ ਪ੍ਰਸ਼ਾਸਨ ਆ ਉਹ ਸਾਫ਼ ਤੇ ਸੁਚੱਜਾ ਦੇਊਂਗਾ ਔਰ ਭ੍ਰਿਸ਼ਟਾਚਾਰ ਦਾ ਖਾਤਮਾ ਕਰੂੰਗਾ ਔਰ ਡਿਪਾਰਟਮੈਂਟ ਦੇ ਅੰਦਰ ਜਿਹੜੀ ਆ ਉਹ ਟਰਾਂਸਪੇਰੈਂਸੀ ਲੈ ਕੇ ਆਊਂਗਾ। ਸੋ ਮੈਂ ਉਹਨਾਂ ਨੂੰ ਇੱਕ ਵਾਰ ਫਿਰ ਮੁਬਾਰਕਬਾਦ ਦਿੰਦਾ ਗਾ।
ਭ੍ਰਿਸ਼ਟਾਚਾਰ ਦੀ ਤੁਸੀਂ ਜ਼ਿਕਰ ਕਰ ਰਹੇ ਹੋ, ਕੱਲ੍ਹ ਵੀ ਤੁਸੀਂ ਇੱਕ ਕੇਸ ਦਾ ਫਾਜ਼ਿਲਕਾ ਦਾ ਜ਼ਿਕਰ ਕੀਤਾ ਸੀ, ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ, ਕਿ ਐਸਐਸਪੀ ਦੀ ਵੀ ਕੋਈ ਮਿਲੀ ਭੁਗਤ ਪਾਈ ਗਈ ਉਸ ਪੂਰੇ ਕੇਸ ਦੇ ਵਿੱਚ?
ਦੇਖੋ, ਕੰਪਲੇਨੈਂਟ ਨੇ ਇਹ ਬਿਆਨ ਕੀਤਾ ਗਾ ਕਿ ਮੈਂ ਕਾਫੀ ਦਿਨਾਂ ਤੋਂ ਐਸਐਸਪੀ ਨੂੰ ਮਿਲ ਰਿਹਾ ਸੀਗਾ, ਉਹ ਕਾਰਵਾਈ ਨਹੀਂ ਕਰ ਰਹੇ ਸੀਗੇ। ਔਰ ਇੱਥੋਂ ਸਿੱਧ ਹੁੰਦਾ ਗਾ ਕਿ aam aadmi party ਦੀ ਜਿਹੜੀ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕੋ ਇੱਕ ਟੀਚਾ ਗਾ ਕਿ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣਾ ਗਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਗਾ। ਉਹਦੇ ਵਿੱਚ ਜਿਹੜਾ ਵੀ ਕੋਈ ਅੜਚਣ ਪੈਦਾ ਕਰੂਗਾ, ਜਿਹੜਾ ਵੀ ਕੋਈ ਭ੍ਰਿਸ਼ਟਾਚਾਰ ਕਰੂਗਾ ਜਾਂ ਕਿਸੇ ਕੰਮ 'ਚ ਡਿਲੇ ਕਰੂਗਾ ਜਾਂ ਕਿਸੇ ਲੋਕਾਂ ਦੀ ਸੁਣਵਾਈ ਨਹੀਂ ਕਰੂਗਾ, ਤਾਂ ਉਹਦੇ ਖਿਲਾਫ ਕਾਰਵਾਈ ਹੋਣੀ ਆ। ਤਾਂ ਉਸੇ ਤਹਿਤ ਜਿਹੜੀ ਕਾਰਵਾਈ ਹੋਈ ਆ।
ਚੀਮਾ ਸਾਹਿਬ, ਇੱਕ ਲਗਾਤਾਰ ਪੰਜਾਬ ਦੇ ਹੱਕਾਂ ਦੇ ਉੱਤੇ ਜਿਹੜਾ ਡਾਕਾ ਮਾਰਿਆ ਜਾ ਰਿਹਾ, ਚਾਹੇ ਫਿਰ ਪਹਿਲਾਂ ਬੀਬੀਐਮਬੀ ਤੇ ਸੀਆਈਐਸਐਫ ਲਗਾਉਣਾ ਜਾਂ ਫਿਰ ਹੁਣ ਚੰਡੀਗੜ੍ਹ ਦੇ ਵਿੱਚ ਜਿਹੜੇ ਪੰਜਾਬ ਦੇ ਡੈਪੂਟੇਸ਼ਨ ਦਾ ਕੋਟਾ ਖਤਮ ਕਰਕੇ ਸੈਂਟਰ ਦਾ ਡੈਪੂਟੇਸ਼ਨ ਲਗਾਇਆ ਜਾ ਰਿਹਾ।
ਦੇਖੋ, ਇਹ ਮੈਨੂੰ ਪ੍ਰੈਸ ਦੇ ਜ਼ਰੀਏ ਪਤਾ ਲੱਗਿਆ ਕਿ ਮੈਂ ਸਾਡੇ ਕੈਬਨਿਟ ਦੇ ਕੁਲੀਗ ਹਰਜੋਤ ਬੈਂਸ ਜੀ ਨਾਲ ਗੱਲ ਕਰੂੰਗਾ ਕਿ ਇਸ ਮਾਮਲੇ ਸੰਬੰਧੀ ਚੰਡੀਗੜ੍ਹ ਦੇ ਗਵਰਨਰ ਸਾਹਿਬ ਦੇ ਨਾਲ, ਚੰਡੀਗੜ੍ਹ ਦੇ ਪ੍ਰਸ਼ਾਸਕ ਸਾਹਿਬ ਦੇ ਨਾਲ ਗੱਲ ਕਰਕੇ ਮਾਮਲਾ ਜਿਹੜਾ ਉਹਨੂੰ ਠੀਕ ਕਰਨ। ਔਰ ਦੂਜੇ ਪਾਸੇ ਇਸ ਆਰਡਰਾਂ ਤੋਂ ਸਪਸ਼ਟ ਹੁੰਦਾ ਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬੀਆਂ ਨੂੰ ਨਫ਼ਰਤ ਕਰਦੀ ਆ, ਪੰਜਾਬ ਦੇ ਲੋਕਾਂ ਨੂੰ ਨਫ਼ਰਤ ਕਰਦੀ ਆ, ਪੰਜਾਬ ਦੇ ਸੱਭਿਆਚਾਰ ਨੂੰ ਨਫ਼ਰਤ ਕਰਦੀ ਆ, ਪੰਜਾਬ ਨੂੰ ਅੱਗੇ ਵਧਣ ਤੋਂ ਰੋਕਣ ਦਾ ਯਤਨ ਕਰਦੀ ਆ, ਕਿਉਂਕਿ ਭਾਰਤੀ ਜਨਤਾ ਪਾਰਟੀ ਲਗਾਤਾਰ ਪੰਜਾਬ ਵਿਰੋਧੀ ਹੱਥਕੰਡੇ ਅਪਣਾ ਰਹੀ ਆ, ਪੰਜਾਬ ਵਿਰੋਧੀ ਪਾਲਿਸੀਆਂ ਲੈ ਕੇ ਆ ਰਹੀ ਆ ਔਰ ਪੰਜਾਬ ਦੇ ਲੋਕ ਸਮਾਂ ਆਉਣ ਦੇ ਉੱਤੇ ਭਾਰਤੀ ਜਨਤਾ ਪਾਰਟੀ ਨੂੰ ਵੀ ਸਬਕ ਸਿਖਾਉਣਗੇ।
ਚੀਮਾ ਜੀ, ਇੱਕ ਸਿੱਧੂ ਮੂਸੇਵਾਲਾ ਮਰਹੂਮ ਗਾਇਕ, ਉਹਨਾਂ ਦੇ ਪਿਤਾ ਜੀ ਨੇ ਅਨਾਉਂਸਮੈਂਟ ਕਰ ਦਿੱਤੀ ਹੋਈ ਹੈ ਕਿ ਉਹ ਚੁਣਾਵ ਲੜਨਗੇ। ਕਿਵੇਂ ਦੇਖਦੇ ਹੋ ਉਹਨਾਂ ਦੀ ਇਸ ਅਨਾਉਂਸਮੈਂਟ ਨੂੰ, ਕਿਉਂਕਿ 2 ਦਿਨ ਬਾਅਦ ਸਿੱਧੂ ਮੂਸੇਵਾਲਾ ਦੀ ਬਰਸੀ ਵੀ ਆਉਣ ਵਾਲੀ?
ਦੇਖੋ, ਲੋਕਤੰਤਰ ਦੇ ਅੰਦਰ ਹਰ ਇੱਕ ਵਿਅਕਤੀ ਨੂੰ ਅਧਿਕਾਰ ਹੁੰਦਾ ਗਾ ਕਿ ਉਹ ਕਿਸੇ ਵੀ ਪੋਸਟ ਲਈ ਆਪਣੀ ਜਿਹੜੀ ਆ, ਜੇਕਰ ਉਹ ਯੋਗਤਾ ਪੂਰੀ ਕਰਦਾ ਗਾ ਤਾਂ ਇਲੈਕਸ਼ਨ ਲੜ ਸਕਦਾ ਗਾ। ਸੋ ਬਿਲਕੁਲ ਮੈਂ ਤਾਂ ਸਮਝਦਾ ਗਾ ਕਿ ਉਹਨਾਂ ਦਾ ਭਾਰਤੀ ਲੋਕਤੰਤਰ ਦੇ ਅੰਦਰ ਇਲੈਕਸ਼ਨ ਲੜਨ ਲਈ ਸਵਾਗਤ ਆ। ਔਰ ਦੂਸਰੇ ਪਾਸੇ ਇਹ ਉਹਨਾਂ ਦੀ ਪਾਰਟੀ ਨੇ ਤੈਅ ਕਰਨਾ ਗਾ, ਕਾਂਗਰਸ ਪਾਰਟੀ ਦੇ ਵਿੱਚ ਨੇ I think ਉਹ ਅੱਜ ਕੱਲ੍ਹ, ਤੇ ਕਾਂਗਰਸ ਪਾਰਟੀ ਨੇ ਤੈਅ ਕਰਨਾ ਗਾ ਕਿ ਉਹਨਾਂ ਨੂੰ ਟਿਕਟ ਮਿਲਦੀ ਆ ਜਾਂ ਨਹੀਂ ਮਿਲਦੀ। ਇਹ ਤਾਂ ਉਹਨਾਂ ਦਾ ਆਪਦਾ ਮਾਮਲਾ, ਉਹਨਾਂ ਦਾ ਨਿੱਜੀ ਮਾਮਲਾ ਗਾ, ਪਰ ਮੈਂ ਤਾਂ ਉਹਨਾਂ ਨੂੰ ਮੁਬਾਰਕਬਾਦ ਦੇਵਾਂਗਾ ਕਿ ਉਹ ਭਾਰਤੀ ਲੋਕਤੰਤਰ ਦੇ ਅੰਦਰ ਇਲੈਕਸ਼ਨ ਲੜਨਾ ਚਾਹੁੰਦੇ ਨੇਗੇ।
ਜੀ, ਤਾਂ ਬਿਲਕੁਲ ਵਿੱਤ ਮੰਤਰੀ ਹਰਪਾਲ ਚੀਮਾ ਸਾਡੇ ਨਾਲ ਸੀਗੇ ਤੇ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਜਿਹੜੀ ਪਾਰਟੀ ਨੇ ਅਪਣਾਈ ਹੋਈ ਹੈ, ਸਰਕਾਰ ਨੇ ਅਪਣਾਈ ਹੋਈ ਹੈ, ਉਸੇ ਤੇ ਹੀ ਸਰਕਾਰ ਜਿਹੜਾ ਲਗਾਤਾਰ ਖਰੀ ਉਤਰ ਰਹੀ ਹੈ ਤੇ ਜੇਕਰ ਕੋਈ ਵੀ ਕਰਪਸ਼ਨ ਕਰੇਗਾ ਤਾਂ ਉਹ ਬਖਸ਼ਿਆ ਨਹੀਂ ਜਾਏਗਾ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।